ਲੱਖਾ ਸਿੰਘ ਸੰਗਰਨਾ ਜੀ, ਰਾਸ਼ਟਰੀ ਦਿਵਿਆਂਗ ਸਿੰਘ ਤੋਂ। ਔਰ ਅੱਜ ਜਿਹੜਾ ਹੈਗਾ ਅਸੀਂ ਮੋਰਚਾ ਲਾਇਆ, ਇਹ ਇੱਕ ਪਿਛਲੇ ਦਿਨਾਂ ਦੇ ਵਿੱਚ ਅਸੀਂ ਗਠਨ ਕੀਤਾ ਸੀਗਾ ਬਾਜਾਖਾਨਾ ਵਿਖੇ। ਉਹਦੇ ਵਿੱਚ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਹੈ, ਦਿਵਿਆਂਗ ਜਥੇਬੰਦੀਆਂ ਦਿਵਿਆਂਗਾਂ ਦੇ ਹੱਕਾਂ ਵਾਸਤੇ ਲੜਾਈ ਲੜ ਰਹੀਆਂ, ਉਹਨਾਂ ਵਾਸਤੇ ਕੰਮ ਕਰ ਰਹੀਆਂ, ਇੱਕ ਮੰਚ ਤੇ ਹੋ ਕੇ ਅਸੀਂ ਉਹ ਲੜਾਈ ਲੜਾਂਗੇ। ਉਹਦਾ ਇੱਕ ਗਠਨ ਕੀਤਾ ਗਿਆ ਸੀਗਾ ਦਿਵਿਆਂਗ ਸੰਯੁਕਤ ਮੋਰਚਾ, ਤੇ ਉਹਦੇ ਦਿਵਿਆਂਗ ਸੰਯੁਕਤ ਮੋਰਚੇ ਦੇ ਹੇਠ ਅਸੀਂ ਅੱਜ ਇਕੱਠੇ ਹੋਏ ਹਾਂ। ਵੱਖ-ਵੱਖ ਜ਼ਿਲ੍ਹਿਆਂ ਦੇ ਜਥੇਬੰਦੀਆਂ, ਵੱਖ-ਵੱਖ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਜਿੰਨੀਆਂ ਵੀ ਦਿਵਿਆਂਗ ਭੈਣ ਭਰਾਵਾਂ ਵਾਸਤੇ ਕੰਮ ਕਰ ਰਹੀਆਂ, ਉਹ ਜਥੇਬੰਦੀਆਂ ਸਾਰੀਆਂ ਅੱਜ ਇਕੱਠੀਆਂ ਹੋਈਆਂ ਔਰ ਇੱਕ ਝੰਡੇ ਥੱਲੇ ਹੋ ਕੇ ਅਸੀਂ ਉਹ ਸੰਘਰਸ਼ ਕਰ ਰਹੇ ਹਾਂ। ਅੱਜ ਮੋਰਚਾ ਲਾਇਆ ਔਰ ਇੱਕ ਦਿਨ ਦਾ ਅੱਜ ਪ੍ਰੋਟੈਸਟ ਹੈ। ਇਹਦੇ ਵਿੱਚ ਜਿਹੜੀਆਂ ਹੈਗੀਆਂ ਪਿਛਲੇ ਸਮੇਂ ਤੋਂ ਸਾਡੀਆਂ ਜਿਹੜੀਆਂ ਲਟਕ ਰਹੀਆਂ ਮੰਗਾਂ, ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਸਾਡਾ ਬੈਕਲਾਗ ਪੂਰਾ ਕਰਨ ਦਾ, ਕਿ ਤਾਂ ਕਿ ਦਿਵਿਆਂਗ ਭੈਣ ਭਰਾਵਾਂ ਨੂੰ ਨੌਕਰੀਆਂ ਮਿਲ ਸਕਣ, ਰੁਜ਼ਗਾਰ ਮਿਲ ਸਕੇ, ਇੰਡੀਪੈਂਡੈਂਟ ਹੋ ਸਕਣ, ਉਹਨਾਂ ਦੀ ਪੈਨਸ਼ਨਾਂ ਵਿੱਚ ਵਾਧਾ ਕਰਨ ਦਾ ਔਰ ਸਾਨੂੰ ਲੋਨ ਮਿਲਣ ਰੁਜ਼ਗਾਰ ਵਾਸਤੇ, ਜੋ ਵੀ ਸਾਡੀਆਂ ਬੇਸਿਕ ਮੰਗਾਂ ਨੇ ਉਹਨਾਂ ਵਾਸਤੇ ਜਿਹੜਾ ਹੈਗਾ ਅਸੀਂ ਵੱਖ-ਵੱਖ ਸਮੇਂ ਤੇ ਪਿਛਲੇ ਸਮੇਂ ਦੇ ਸੰਘਰਸ਼ ਕਰਦੇ ਆ ਰਹੇ ਹਾਂ। ਅੱਜ ਵੀ ਅਸੀਂ ਉਹੀ ਸਰਕਾਰ ਨੂੰ ਜਿਹੜਾ ਹੈਗਾ ਸੁੱਤੀ ਪਈ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਆਪਦੇ ਉਹਨਾਂ ਵਾਅਦਿਆਂ ਤੇ ਗੌਰ ਕੀਤਾ ਜਾਵੇ ਔਰ ਦਿਵਿਆਂਗਾਂ ਦੀਆਂ ਜਿਹੜੀਆਂ ਲਟਕਦੀਆਂ ਮੰਗਾਂ ਉਹਨਾਂ ਨੂੰ ਪੂਰੀਆਂ ਪੂਰਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਡੂ ਵੀ ਵੱਡਾ ਇੱਕ ਪ੍ਰੋਟੈਸਟ ਕੀਤਾ ਜਾਵੇਗਾ ਤੇ ਉਹਦੇ ਵਿੱਚ ਕੁਰਬਾਨੀਆਂ ਦਿੱਤੀਆਂ ਜਾਣਗੀਆਂ ਦਿਵਿਆਂਗ ਭਾਈਚਾਰੇ ਕੰਨੀਓ, ਔਰ ਅਸੀਂ ਆਪਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਾ ਕੇ ਹਟਾਂਗੇ।
ਠੀਕ ਹੈ।
ਪੰਜਾਬ ਸਰਕਾਰ
ਪੁੱਛਿਆ ਤੁਸੀਂ ਕਰੋ ਮੋਰੇ ਮਹਿਕਮਾ ਕਰਾ
ਅੰਨੀ ਬੋਲੀ ਸਰਕਾਰ ਮੁਰਦਾਬਾਦ।
ਨਾ ਰੱਖ ਲਓ ਨਾਲ, ਲੋੜ ਪੈ ਜਾਂਦੀ ਹੈ, ਮੁੰਡਾ ਰੱਖ ਲੈਂਦਾ ਨਾਲ ਕੋਈ ਇੱਕ ਹੈ।
ਅੰਗਹੀਣਾਂ ਦੇ ਹੱਕ ਸਰਕਾਰ ਮੁਰਦਾਬਾਦ।
ਧੁੱਪ ਪੈਂਦੀ ਹੈ ਨਾ।
ਪੂਰੀਆਂ ਕਰੋ,
ਪੂਰੀਆਂ ਕਰੋ।
ਅੰਗਹੀਣਾਂ ਤੇ ਧੱਕੇਸ਼ਾਹੀ
ਲਾਤਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅੰਗਹੀਣ ਏਕਤਾ ਜ਼ਿੰਦਾਬਾਦ, ਦਿਵਿਆਂਗ ਏਕਤਾ ਦੇ ਆਗੂ ਜ਼ਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਅਜੇ ਕੁਮਾਰ ਸਾਂਸੀ ਜ਼ਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੇਰਾ ਨਾਮ ਰਣਧੀਰ ਸਿੰਘ ਹੈ। ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਹੈ, ਇਹ ਸਾਰੇ ਪੰਜਾਬ ਦੀਆਂ ਜਿਹੜੀਆਂ ਦਿਵਿਆਂਗ ਹੈਂਡੀਕੈਪ ਜਥੇਬੰਦੀਆਂ ਨੇ ਜੀ, ਉਹਨਾਂ ਨੇ ਤੇ ਇਸੇ ਮਹੀਨੇ ਦੀ ਸੋਲਾਂ ਤਰੀਕ ਨੂੰ ਇੱਕ ਅਸੀਂ ਬਾਜਾਖਾਨਾ ਵਿਖੇ ਇਕੱਤਰਤਾ ਕੀਤੀ ਸੀ, ਤਕਰੀਬਨ ਸੋਲਾਂ ਜਥੇਬੰਦੀਆਂ ਨੇ ਪੰਜਾਬ ਦੀਆਂ ਨੇ। ਉਸ ਦਿਨ ਰਲ ਕੇ ਇੱਕ ਮਤਾ ਪਕਾਇਆ ਗਿਆ ਸੀ ਵੀ ਅਸੀਂ ਵੀਹ ਤਰੀਕ ਨੂੰ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਆਪਣੇ ਮੰਗ ਪੱਤਰ ਦਿੱਤੇ ਸੀਗੇ ਜੀ। ਇਹ ਮੰਗ ਪੱਤਰ ਅਸੀਂ ਬਾਅਦ ਚ ਸਾਰੇ ਮੀਡੀਆ ਨੂੰ ਦੇ ਦੇਵਾਂਗੇ, ਤੁਸੀਂ ਇਹ ਨਾਲ ਚਲਾ ਦਿਓ। ਇਹ ਮੰਗ ਪੱਤਰ ਦੇ ਵਿੱਚ ਸਾਡੀਆਂ ਕਰੀਬਨ ਤੇਰਾਂ ਮੰਗਾਂ ਨੇ ਜੀ। ਇਹ ਉਹ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਆਉਣ ਤੋਂ ਪਹਿਲਾਂ ਸਾਡੇ ਨਾਲ ਬੈਠ ਕੇ ਜਿਨ੍ਹਾਂ ਮੰਗਾਂ ਤੇ ਚਰਚਾ ਕੀਤੀ ਸੀ ਤੇ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਉਣ ਤੋਂ ਬਾਅਦ ਪਹਿਲੇ ਬਜਟ ਦੇ ਵਿੱਚ ਤੁਹਾਡੀਆਂ ਇਹ ਸਾਰੀਆਂ ਮੰਗਾਂ ਅਸੀਂ ਪੂਰੀਆਂ ਕਰਾਂਗੇ। ਕੋਈ ਇਹਦੇ 'ਚ ਬਹੁਤ ਹੀ ਵੱਡੀ ਇਹੋ ਜਿਹੀ ਮੰਗ ਨਹੀਂ ਹੈਗੀ ਬਾਈ ਜੀ ਵੀ ਜਿਹੜੀ ਪੂਰੀ ਨਾ ਹੋ ਸਕੇ। ਇਹਦੇ ਵਿੱਚ ਇੱਕ ਤਾਂ ਹੈਂਡੀਕੈਪਟਾਂ ਦੀ ਪੈਨਸ਼ਨ ਹੈ ਜਿਹੜੀ, ਸਾਡੀ ਮੰਗ ਇਹ ਸੀਗੀ ਵੀ ਜੀ ਦੇਖੋ ਬਾਕੀ ਪੈਨਸ਼ਨਰ ਵੀ ਪੈਨਸ਼ਨ ਲੈਂਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੀ ਹੈਂਡੀਕੈਪਟਾਂ ਦੀ ਪੈਨਸ਼ਨ ਸਿਸਟਮ ਹੈ ਉਹਨੂੰ ਬਾਕੀ ਪੈਨਸ਼ਨਰਾਂ ਤੋਂ ਅੱਡ ਕਰਕੇ ਸਾਨੂੰ ਘੱਟੋ ਘੱਟ ਪੰਜ ਹਜ਼ਾਰ ਰੁਪਇਆ ਪੈਨਸ਼ਨ ਹੈ ਜਿਹੜੀ ਉਹ ਦਿੱਤੀ ਜਾਵੇ। ਨਾਲ ਜਿਹੜਾ ਬੈਕਲੌਗ ਕੋਟਾ ਪਿਛਲੇ ਕਰੀਬਨ ਗਿਆਰਾਂ ਬਾਰਾਂ ਸਾਲ ਤੋਂ ਲਮਕਦਾ ਆਉਂਦਾ, ਜਿਹਦੇ ਬਾਰੇ ਸਰਕਾਰ ਨੇ ਇਹ ਕਿਹਾ ਸੀ ਵੀ ਅਸੀਂ ਪਹਿਲੇ ਬਜਟ ਦੇ ਵਿੱਚ ਪੂਰੇ ਦਾ ਪੂਰਾ ਬੈਕਲੌਗ ਕੋਟਾ ਇੱਕ ਵਾਰ 'ਚ ਭਰਾਂਗੇ, ਉਹ ਤਿੰਨ ਸਾਲ ਹੋ ਗਏ। ਇਸ ਵਾਰ ਦਾ ਬਜਟ ਵੀ ਅਸੀਂ ਉਡੀਕਿਆ, ਕਿਉਂਕਿ ਬਜਟ ਤੋਂ ਪਹਿਲਾਂ ਅਸੀਂ ਗੱਲਬਾਤ ਕਰੀ ਸੀਗੀ ਬਲਜੀਤ ਕੌਰ ਜੀ ਨੂੰ ਵੀ, ਅਸੀਂ ਸਾਡੇ ਜਿਹੜੇ ਮੰਤਰੀ ਨਾਲ ਉਹਨਾਂ ਨਾਲ ਗੱਲਬਾਤ ਕਰੀ, ਉਹ ਕਹਿੰਦੇ ਵੀ ਬਜਟ ਦੇ ਵਿੱਚ ਅਸੀਂ ਤੁਹਾਡੀ ਪੈਨਸ਼ਨ ਵੀ ਵਧਾ ਰਹੇ ਹਾਂ ਤੇ ਬੈਕਲੌਗ ਦੀ ਵੀ ਗੱਲ ਕਰਾਂਗੇ। ਅਸੀਂ ਪੂਰਾ ਬਜਟ ਦੇਖਿਆ ਬਾਈ ਜੀ, ਬਜਟ ਦੇ ਅਸੀਂ ਸਾਰਾ ਸੈਸ਼ਨ ਵੀ ਦੇਖਦੇ ਰਹੇ ਹਾਂ, ਪਰ ਬਜਟ ਦੇ ਵਿੱਚ ਹੈਂਡੀਕੈਪਟਾਂ ਦਾ ਕਿਤੇ ਨਾਂ ਵੀ ਨਹੀਂ ਪਾਇਆ ਗਿਆ, ਉਹਨਾਂ ਨੂੰ ਉਹਨਾਂ ਦੀ ਪੈਨਸ਼ਨ ਜਾਂ ਬੈਕਲੌਗ ਇਹਦੇ ਬਾਰੇ ਤਾਂ ਗੱਲ ਹੀ ਕੀ ਕਰਨੀ। ਇਸ ਕਰਕੇ ਅਸੀਂ ਇਹ ਪੱਚੀ ਤਰੀਕ ਦਾ ਇੱਕ ਪ੍ਰੋਟੈਸਟ, ਸੰਕੇਤਕ ਪ੍ਰੋਟੈਸਟ ਰੱਖਿਆ ਸੀ। ਇਹ ਇੱਕ ਸੰਕੇਤ ਦੇਣ ਵਾਸਤੇ ਸੀਗਾ ਪੰਜਾਬ ਸਰਕਾਰ ਨੂੰ ਵੀ ਹੁਣ ਅੰਗਹੀਣ ਹੈ ਜਿਹੜੇ ਉਹ ਸਿਰਫ ਮੰਗ ਪੱਤਰਾਂ ਤੱਕ ਨਹੀਂ ਰਹਿਣਗੇ, ਹੁਣ ਅਸੀਂ ਤਿੱਖਾ ਸੰਘਰਸ਼ ਸਰਕਾਰ ਦੇ ਵਿਰੁੱਧ ਵਿੱਢਾਂਗੇ ਜੀ। ਜੇ ਸਰਕਾਰ ਸਾਡੇ ਅੱਜ ਦੇ ਇਸ ਸੰਕੇਤਕ ਪ੍ਰੋਟੈਸਟ ਨੂੰ ਵੀ ਹਲਕੇ 'ਚ ਲੈਂਦੀ ਹੈ ਤੇ ਬਜਟ ਦੇ ਰਹਿੰਦੇ ਦੋ ਤਿੰਨ ਦਿਨਾਂ ਦੇ ਵਿੱਚ ਹੈਂਡੀਕੈਪਟਾਂ ਨੂੰ ਕੋਈ ਰਾਹਤ ਜਾਂ ਕੋਈ ਮੰਗ ਹੈਂਡੀਕੈਪਟਾਂ ਦੀ ਪੂਰੀ ਨਹੀਂ ਕਰਦੀ, ਤਾਂ ਅਸੀਂ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਘਰ ਘੇਰਨ ਤੱਕ, ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਤੱਕ, ਆਤਮਦਾਹ ਤੱਕ ਦੀਆਂ ਕੋਸ਼ਿਸ਼ਾਂ, ਭੁੱਖ ਹੜਤਾਲ ਤੱਕ ਜਾਵਾਂਗੇ ਜੀ। ਹੁਣ ਇਹ ਪ੍ਰੋਟੈਸਟ ਦਿਨ ਪ੍ਰਤੀ ਦਿਨ ਤਿੱਖਾ ਹੋਊਗਾ, ਅਸੀਂ ਮਰਨ ਵਰਤ ਤੱਕ, ਮਰਨ ਤੱਕ ਪਿੱਛੇ ਨਹੀਂ ਹਟਾਂਗੇ। ਹੁਣ ਹੈਂਡੀਕੈਪਟਾਂ ਦੀਆਂ ਕਰੀਬਨ ਅੱਜ ਵੀ ਸੋਲਾਂ ਜਥੇਬੰਦੀਆਂ ਇੱਥੇ ਅਵੇਲੇਬਲ ਨੇ ਜੀ। ਅਸੀਂ ਪ੍ਰੈਸ ਨੋਟ ਦੇ ਵਿੱਚ ਸਾਰੀਆਂ ਦੇ ਨਾਮ ਦੇਵਾਂਗੇ। ਸੋਲਾਂ ਜਥੇਬੰਦੀਆਂ ਦੇ ਇੱਥੇ ਜਿੰਨੇ ਬੈਠੇ ਨੇ ਸਿਰਫ ਆਗੂ ਨੇ, ਜਿਹੜਾ ਕੇਡਰ ਆ ਉਹ ਸਾਰੇ ਦਾ ਸਾਰਾ ਹਜੇ ਪਿੱਛੇ ਆ। ਤਾਂ ਇਹ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ, ਅਸੀਂ ਮੰਗ ਪੱਤਰ ਦੇਣੇ ਬੰਦ ਕਰਤੇ ਹੁਣ। ਅਸੀਂ ਖੁੱਲੇ ਅੱਖਰਾਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਵੀ ਜੇ ਸਰਕਾਰ ਹੁਣ ਨਹੀਂ ਸਾਡੀਆਂ ਮੰਗਾਂ ਮੰਨਦੀ ਤਾਂ ਅਸੀਂ ਖੁੱਲ੍ਹਾ ਤੇ ਤਿੱਖਾ ਸੰਘਰਸ਼ ਕਰਾਂਗੇ। ਧੰਨਵਾਦ।